ਮੈਂ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚਣ ਦਾ ਕੰਮ ਕਰਿਆ ਕਰਦੀ ਸੀ। ਦੇਖਣ ਵਿੱਚ ਬਹੁਤ ਹੀ ਸੋਹਣੀ ਸੀ। ਮੇਰੀ ਖੂਬਸੂਰਤੀ ਦੇਖ ਕੇ ਕੋਈ ਵੀ ਇਹ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਕਿ ਮੈਂ ਸ਼ਾਦੀਸ਼ੁਦਾ ਔਰਤ ਹਾਂ। ਮੇਰਾ ਵਿਆਹ ਘੱਟ ਉਮਰ ਵਿੱਚ ਹੀ ਹੋ ਚੁੱਕਿਆ ਸੀ। ਵਿਆਹ ਨੂੰ ਲੈ ਕੇ ਹਰ ਕੁੜੀ ਦੀ ਤਰ੍ਹਾਂ ਮੇਰੇ ਵੀ ਕਈ ਸੁਪਨੇ ਸਨ, ਪਰ ਮੇਰਾ ਪਤੀ ਇੱਕ ਨੰਬਰ ਦਾ ਆਵਾਰਾ ਆਦਮੀ ਸੀ। ਮਜਬੂਰੀ ਵਿੱਚ ਹੀ ਮੈਂ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦੀ ਸੀ, ਕਿਉਂਕਿ ਮੇਰੇ ਦੋ ਛੋਟੇ-ਛੋਟੇ ਬੱਚੇ ਵੀ ਸੀ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੇਰਾ ਪਤੀ ਰਾਤ ਭਰ ਮੈਨੂੰ ਪਿਆਰ ਕਰੇ। ਮੇਰੇ ਵੀ ਕਈ ਸਾਰੇ ਜਜ਼ਬਾਤ ਸਨ, ਇਸ ਲਈ ਮੈਂ ਜਦੋਂ ਵੀ ਕਿਸੇ ਸੋਹਣੇ ਮੁੰਡੇ ਨੂੰ ਦੇਖਦੀ ਤਾਂ ਮੇਰਾ ਦਿਲ ਉਸ ਤੇ ਆ ਜਾਂਦਾ। ਮੈਂ ਦੁੱਧ ਵੇਚਣ ਦੇ ਨਾਲ-ਨਾਲ ਆਪਣੀ ਜ਼ਰੂਰਤ ਨੂੰ ਵੀ ਪੂਰਾ ਕਰ ਲਿਆ ਕਰਦੀ ਸੀ। ਮੈਂ ਘੱਟ ਉਮਰ ਦੀ ਔਰਤ ਸੀ। ਮੇਰੇ ਵਿੱਚ ਰਾਤ ਭਰ ਪਿਆਰ ਕਰਨ ਦੀ ਤਾਕਤ ਕਈ ਗੁਣਾ ਜ਼ਿਆਦਾ ਸੀ। ਇੱਕ ਦਿਨ ਮੈਂ ਇੱਕ ਨਵੀਂ ਹਵੇਲੀ ਵਿੱਚ ਦੁੱਧ ਵੇਚਣ ਲਈ ਗਈ। ਉੱਥੋਂ ਦਾ ਜੋ ਮਾਲਕ ਸੀ, ਉਹ ਮੈਨੂੰ ਬਹੁਤ ਹੀ ਗਹਿਰੀ ਅੱਖਾਂ ਨਾਲ ਦੇਖ ਰਿਹਾ ਸੀ। ਉਸ ਮਾਲਕ ਨੂੰ ਦੇਖਦੇ ਹੀ ਮੇਰੇ ਅੰਦਰ ਦੇ ਜੋ ਜਜ਼ਬਾਤ ਸਨ, ਉਹ ਉੱਠਣ ਲੱਗੇ ਸਨ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ ਸੀ। ਹੁਣ ਇਹੀ ਸਿਲਸਿਲਾ ਰੋਜ਼ ਸ਼ੁਰੂ ਹੁੰਦਾ ਗਿਆ। ਉਹ ਮਾਲਕ ਵੀ ਦੁੱਧ ਦੇ ਬਹਾਨੇ ਮੈਨੂੰ ਛੂਹਣ ਦੀ ਕੋਸ਼ਿਸ਼ ਕਰਿਆ ਕਰਦਾ ਸੀ, ਜਿਸ ਨਾਲ ਮੇਰੇ ਸਰੀਰ ਵਿੱਚ ਅੱਗ ਲੱਗਣ ਲੱਗਦੀ ਸੀ। ਇੱਕ ਦਿਨ ਮਾਲਿਕ ਦੇ ਘਰ ਵਿੱਚ ਕੋਈ ਵੀ ਨਹੀਂ ਸੀ। ਜਦੋਂ ਮੈਂ ਦੁੱਧ ਦੇਣ ਲੱਗੀ ਤਾਂ ਉਹ ਮੈਨੂੰ ਕਹਿਣ ਲੱਗਿਆ, ਅੱਜ ਮੇਰਾ ਦੁੱਧ ਲੈਣ ਨੂੰ ਮਨ ਨਹੀਂ ਹੈ। ਇਹ ਸੁਣਦੇ ਹੀ ਮੈਂ ਉਦਾਸ ਹੋ ਗਈ ਸੀ। ਉਸ ਸਮੇਂ ਉਹ ਮੈਨੂੰ ਕਹਿਣ ਲੱਗਿਆ ਕਿ ਅੱਜ ਮੇਰਾ ਤਾਂ ਤੇਰੇ ਤੋਂ ਦੁੱਧ ਪੀਣ ਨੂੰ ਮਨ ਕਰ ਰਿਹਾ ਹੈ। ਜੇਕਰ ਤੂੰ ਮੈਨੂੰ ਪੀਣ ਨੂੰ ਦੇਵੇਗੀ ਤਾਂ ਇਸ ਦੇ ਬਦਲੇ ਮੈਂ ਤੈਨੂੰ ਬਹੁਤ ਚੰਗੀ ਕੀਮਤ ਦੇਵਾਂਗਾ। ਜਿਸ ਨੂੰ ਸੁਣਦੇ ਹੀ ਮੇਰੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਰਾਹਟ ਆ ਗਈ ਸੀ ਅਤੇ ਉਸ ਸਮੇਂ ਉਹ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ ਤੇ ਲਾਈਟ ਬੰਦ ਕਰਦੇ ਹੀ ਉਸਨੇ ਮੇਰੇ ਨਾਲ ਉਹ ਕੀਤਾ ਕਿ ਮੇਰੀਆਂ ਤਾਂ ਚੀਕਾਂ। ਮੇਰਾ ਨਾਂ ਸ਼ਿਵਾਨੀ ਹੈ। ਮੇਰੀ ਉਮਰ 16 ਸਾਲ ਹੈ। ਮੈਂ ਇੱਕ ਬਹੁਤ ਹੀ ਗਰੀਬ ਪਿੰਡ ਤੋਂ ਤਾਲੁਕ ਰੱਖਦੀ ਸੀ। ਮੇਰੇ ਮਾਤਾ-ਪਿਤਾ ਮੈਨੂੰ ਬਚਪਨ ਵਿੱਚ ਹੀ ਛੱਡ ਕੇ ਚਲੇ ਗਏ ਸੀ। ਮੇਰੇ ਭਰਾ ਨੇ ਹੀ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ। ਪਰ ਜਦੋਂ ਮੇਰੇ ਭਰਾ ਦਾ ਵਿਆਹ ਹੋਇਆ ਤਾਂ ਭਾਬੀ ਦੇ ਆ ਜਾਣ ਤੋਂ ਬਾਅਦ ਮੇਰੇ ਭਰਾ ਵਿੱਚ ਬਦਲਾਅ ਹੋਣ ਲੱਗੇ ਸੀ। ਮੇਰੀ ਭਾਬੀ ਸਾਰਾ ਦਿਨ ਮੇਰੇ ਤੋਂ ਘਰ ਦਾ ਕੰਮ ਕਰਵਾਇਆ ਕਰਦੀ ਸੀ। ਉਹਨਾਂ ਨੇ ਮੈਨੂੰ ਘਰ ਵਿੱਚ ਪੂਰੀ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਸੀ। ਮੈਂ ਜਦੋਂ ਵੀ ਆਪਣੇ ਭਰਾ ਤੋਂ ਕੁਝ ਪੈਸੇ ਮੰਗਦੀ ਤਾਂ ਉਹ ਜਲਦੀ ਤੋਂ ਭਰਾ ਨੂੰ ਮਨਾ ਕਰ ਦਿੰਦੀ ਅਤੇ ਇਹੀ ਕਹਿੰਦੀ ਕਿ ਹੁਣ ਇਸ ਨੂੰ ਪੈਸੇ ਦੇਣ ਦੀ ਜ਼ਰੂਰਤ ਨਹੀਂ ਹੈ। ਜੇਕਰ ਹੁਣ ਤੋਂ ਇਸ ਨੂੰ ਪੈਸੇ ਦਿੱਤੇ ਤਾਂ ਇਹ ਅੱਗੇ ਚੱਲ ਕੇ ਹੋਰ ਜ਼ਿਆਦਾ ਚੀਜ਼ਾਂ ਦੀ ਡਿਮਾਂਡ ਕਰੇਗੀ, ਜੋ ਕਿ ਸਹੀ ਗੱਲ ਨਹੀਂ ਹੈ। ਕੱਲ੍ਹ ਨੂੰ ਇਸ ਦਾ ਵਿਆਹ ਵੀ ਹੋਵੇਗਾ, ਦੂਜਿਆਂ ਦੇ ਘਰ ਜਾ ਕੇ ਇਹ ਇਹੀ ਕਰਦੀ ਰਹੇਗੀ ਤਾਂ ਨਾਮ ਤੇਰਾ ਵੀ ਖਰਾਬ ਹੋਵੇਗਾ। ਮੇਰੀ ਭਾਬੀ ਹਮੇਸ਼ਾ ਹੀ ਭਰਾ ਨੂੰ ਭੜਕਾਇਆ ਕਰਦੀ ਸੀ। ਮੇਰੇ ਭਰਾ ਦਾ ਵਿਆਹ ਮੇਰੇ ਇੱਕ ਦੂਰ ਦੇ ਰਿਸ਼ਤੇਦਾਰ ਨੇ ਕਰਵਾਇਆ ਸੀ।
ਹੌਲੀ-ਹੌਲੀ ਮੇਰਾ ਭਰਾ ਵੀ ਆਪਣੀ ਪਤਨੀ ਦੀਆਂ ਗੱਲਾਂ ਵਿੱਚ ਆ ਕੇ ਮੇਰੇ ਨਾਲ ਬੁਰਾ ਵਿਵਹਾਰ ਕਰਦਾ। ਮੈਂ ਮਨ ਹੀ ਮਨ ਬਹੁਤ ਦੁਖੀ ਹੋਇਆ ਕਰਦੀ ਸੀ। ਜਦੋਂ ਵੀ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਬੈਠਿਆ ਕਰਦੀ ਸੀ ਤਾਂ ਆਪਣੇ ਸਾਰੇ ਦੁੱਖ ਦਰਦ ਭੁੱਲ ਜਾਇਆ ਕਰਦੀ ਸੀ। ਮੇਰੀ ਸਹੇਲੀਆਂ ਦਾ ਵਿਆਹ ਵੀ ਜਲਦੀ ਤੋਂ ਜਲਦੀ ਹੋ ਰਿਹਾ ਸੀ, ਕਿਉਂਕਿ ਸਾਡੇ ਪਿੰਡ ਵਿੱਚ ਕੁੜੀਆਂ ਦਾ ਵਿਆਹ ਘੱਟ ਉਮਰ ਵਿੱਚ ਹੀ ਕਰ ਦਿੱਤਾ ਜਾਂਦਾ ਹੈ। ਪਰ ਮਾਂ-ਬਾਪ ਕੁੜੀਆਂ ਦੇ ਵਿਆਹ ਵਿੱਚ ਮੁੰਡੇ ਵਾਲਿਆਂ ਨੂੰ ਮੂੰਹ ਮੰਗੀ ਕੀਮਤ ਵੀ ਦਿਆ ਕਰਦੇ ਹਨ। ਸਹੇਲੀਆਂ ਦਾ ਵਿਆਹ ਹੁੰਦੇ ਦੇਖ ਮੇਰੇ ਵੀ ਕਈ ਸਾਰੇ ਸੁਪਨੇ ਸੀ। ਮੇਰਾ ਵੀ ਮਨ ਸੀ ਕਿ ਮੇਰਾ ਵਿਆਹ ਇੱਕ ਅਜਿਹੇ ਇਨਸਾਨ ਨਾਲ ਹੋਏ ਜੋ ਮੈਨੂੰ ਬਹੁਤ ਪਿਆਰ ਕਰੇ। ਮੇਰੀਆਂ ਸਹੇਲੀਆਂ ਵੀ ਮੈਨੂੰ ਸੁਹਾਗ ਰਾਤ ਬਾਰੇ ਦੱਸਿਆ ਕਰਦੀਆਂ ਸਨ, ਜਿਸ ਨੂੰ ਸੁਣ ਕੇ ਮੇਰੇ ਵੀ ਜੋ ਜਜ਼ਬਾਤ ਸਨ ਉਹ ਮਚਲਣ ਲੱਗਦੇ ਸਨ। ਮੈਂ ਘੱਟ ਉਮਰ ਦੀ ਸੀ, ਇਸ ਲਈ ਮੈਨੂੰ ਸੁਹਾਗ ਰਾਤ ਦੇ ਦਰਦ ਬਾਰੇ ਵਿੱਚ ਬਿਲਕੁਲ ਵੀ ਕੁਝ ਪਤਾ ਨਹੀਂ ਸੀ। ਇਸ ਵਜ੍ਹਾ ਨਾਲ ਮੇਰੀਆਂ ਸਹੇਲੀਆਂ ਦੇ ਕੋਲ ਫੋਨ ਸੀ, ਇਸ ਲਈ ਉਹ ਮੈਨੂੰ ਰੋਮਾਂਟਿਕ ਵੀਡੀਓ ਕੱਢ ਕੇ ਬਹੁਤ ਹੀ ਆਰਾਮ ਨਾਲ ਦਿਖਾਇਆ ਕਰਦੀ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਮੈਨੂੰ ਉਹ ਸਭ ਦੇਖਣ ਵਿੱਚ ਬਹੁਤ ਹੀ ਸ਼ਰਮ ਆਉਂਦੀ ਸੀ, ਪਰ ਹੁਣ ਹੌਲੀ-ਹੌਲੀ ਮੇਰੇ ਅੰਦਰ ਵੀ ਉਹ ਵੀਡੀਓ ਦੇਖਣ ਦੀ ਹਿੰਮਤ ਪੈਦਾ ਹੋਣ ਲੱਗੀ ਸੀ। ਮੈਂ ਹੁਣ ਰੋਜ਼ ਉਹ ਵੀਡੀਓ ਦੇਖਿਆ ਕਰਦੀ ਸੀ ਅਤੇ ਇਹੀ ਸੋਚਦੀ ਸੀ ਕਿ ਇਸੇ ਤਰ੍ਹਾਂ ਨਾਲ ਮੈਂ ਵੀ ਆਪਣੇ ਪਤੀ ਨਾਲ ਵਿਆਹ ਦੀ ਰਾਤ ਪਿਆਰ ਲੁਟਾਇਆ ਕਰੂੰਗੀ। ਮੈਂ ਉਹਨਾਂ ਵੀਡੀਓ ਵਿੱਚੋਂ ਹਰ ਪ੍ਰਕਾਰ ਦੇ ਐਂਗਲ ਦਾ ਪਿਆਰ ਕਰਨ ਦਾ ਤਰੀਕਾ ਸਿੱਖਿਆ ਹੋਇਆ ਸੀ। ਹੁਣ ਮੈਂ ਦਿਨ ਰਾਤ ਇਹੀ ਸੋਚਿਆ ਕਰਦੀ ਸੀ ਕਿ ਜਦੋਂ ਮੇਰਾ ਵੀ ਵਿਆਹ ਹੋਏਗਾ, ਮੈਂ ਵੀ ਖੂਬ ਮਜ਼ੇ ਕਰੂੰਗੀ। ਇਸੇ ਪ੍ਰਕਾਰ ਮੈਂ ਆਪਣੀ ਜ਼ਿੰਦਗੀ ਗੁਜ਼ਾਰ ਰਹੀ ਸੀ। ਘਰ ਦੇ ਕੰਮਕਾਜ ਕਰਕੇ ਮੈਂ ਸ਼ਾਮ ਨੂੰ ਆਪਣੀ ਸਹੇਲੀਆਂ ਨਾਲ ਬੈਠ ਕੇ ਗੱਲਾਂ ਕਰਿਆ ਕਰਦੀ ਸੀ, ਜੋ ਅਕਸਰ ਮੈਨੂੰ ਆਪਣੇ ਪਤੀ ਦੇ ਨਾਲ ਸੁਹਾਗ ਰਾਤ ਬਾਰੇ ਦੱਸਿਆ ਕਰਦੀਆਂ ਸਨ। ਮੈਂ ਵੀ ਉਹਨਾਂ ਦੀਆਂ ਗੱਲਾਂ ਨੂੰ ਸੁਣ-ਸੁਣ ਕੇ ਮਜ਼ੇ ਲਿਆ ਕਰਦੀ ਸੀ। ਹੌਲੀ-ਹੌਲੀ ਹੁਣ ਮੇਰੇ ਵਿਆਹ ਦੀ ਉਮਰ ਵੀ ਹੋ ਚੁੱਕੀ ਸੀ। ਇਸੇ ਵਜ੍ਹਾ ਨਾਲ ਭਰਾ ਨੇ ਭਾਬੀ ਨੂੰ ਕਿਹਾ ਕਿ ਉਹ ਮੇਰੇ ਲਈ ਰਿਸ਼ਤਾ ਲੱਭਣ ਲੱਗੇ ਹਨ, ਜਿਸ ਨੂੰ ਸੁਣਦੇ ਹੀ ਭਾਬੀ ਤੁਰੰਤ ਖੜੀ ਹੋਈ, ਕਹਿਣ ਲੱਗੀ, ਕੋਈ ਜ਼ਰੂਰਤ ਨਹੀਂ ਹੈ ਤੈਨੂੰ। ਜਦੋਂ ਭਰਾ ਤੇ ਮੈਂ ਭਾਬੀ ਵੱਲ ਦੇਖਿਆ ਤਾਂ ਤੁਰੰਤ ਸਹਿਮ ਕੇ ਸਾਨੂੰ ਕਹਿਣ ਲੱਗੀ ਕਿ ਮੇਰਾ ਮਤਲਬ ਹੈ ਕਿ ਮੈਂ ਆਪਣੀ ਨਨਾਣ ਲਈ ਖੁਦ ਰਿਸ਼ਤਾ ਦੇਖੂੰਗੀ। ਇਹ ਸੁਣਦੇ ਹੀ ਮੇਰੇ ਚਿਹਰੇ ਤੇ ਇੱਕ ਮੁਸਕਰਾਹਟ ਆਈ ਸੀ। ਮੈਂ ਸੋਚਿਆ, ਚਲੋ ਅੱਜ ਕਿਤੇ ਨਾ ਕਿਤੇ ਭਾਬੀ ਦੇ ਦਿਲ ਵਿੱਚ ਮੇਰੇ ਲਈ ਪਿਆਰ ਜਾਗ ਉੱਠਿਆ ਹੈ, ਕਿਉਂਕਿ ਉਹ ਵੀ ਇੱਕ ਔਰਤ ਹੈ ਅਤੇ ਮੇਰਾ ਵਿਆਹ ਵੀ ਇੱਕ ਚੰਗੇ ਪਰਿਵਾਰ ਵਿੱਚ ਹੀ ਕਰੇਗੀ। ਇਹੀ ਸੋਚਦੇ ਸੋਚਦੇ ਹੁਣ ਕੁਝ ਦਿਨ ਲੰਘ ਚੁੱਕੇ ਸੀ। ਫਿਰ ਭਾਬੀ ਇੱਕ ਦਿਨ ਸਾਨੂੰ ਕਹਿਣ ਲੱਗੀ ਕਿ ਮੈਂ ਸ਼ਿਵਾਨੀ ਦਾ ਇੱਕ ਮੁੰਡੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ ਹੈ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਕਿਹਾ ਕਿ ਭਾਬੀ, ਤੁਸੀਂ ਤਾਂ ਉਸ ਮੁੰਡੇ ਨੂੰ ਮੇਰੇ ਨਾਲ ਮਿਲਵਾਇਆ ਹੀ ਨਹੀਂ। ਉਸ ਸਮੇਂ ਭਾਬੀ ਕਹਿਣ ਲੱਗੀ, ਇਹ ਕੋਈ ਗੱਲ ਹੋਈ? ਕੁੜੀਆਂ ਭਲਾ ਕੀ ਮੁੰਡਿਆਂ ਨੂੰ ਮਿਲਦੀਆਂ ਹਨ?
ਮੈਂ ਕਿਹਾ ਕਿ ਠੀਕ ਹੈ, ਤਾਂ ਤੁਸੀਂ ਭਰਾ ਨਾਲ ਕਿਉਂ ਨਹੀਂ ਮਿਲਵਾਇਆ? ਦੋਸਤੋ, ਮੇਰੀ ਜੋ ਭਾਬੀ ਸੀ, ਉਹ ਬਹੁਤ ਹੀ ਚਲਾਕ ਸੀ। ਉਸ ਨੂੰ ਪਤਾ ਸੀ ਕਿ ਮੇਰੇ ਵਿਆਹ ਵਿੱਚ ਮੁੰਡੇ ਵਾਲਿਆਂ ਨੂੰ ਉਹਨਾਂ ਦੀ ਡਿਮਾਂਡ ਦੇ ਅਨੁਸਾਰ ਦੇਣਾ ਪਵੇਗਾ। ਇਸ ਵਜ੍ਹਾ ਨਾਲ ਉਹਨਾਂ ਨੇ ਬਹੁਤ ਹੀ ਚਲਾਕੀ ਨਾਲ ਮੇਰੇ ਭਰਾ ਨੂੰ ਕਿਹਾ ਕਿ ਉਹਨਾਂ ਨੇ ਇੱਕ ਬਹੁਤ ਹੀ ਚੰਗੇ ਘਰ ਵਿੱਚ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਹੈ। ਖੁਸ਼ੀ ਦੀ ਗੱਲ ਤਾਂ ਇਹ ਹੈ ਕਿ ਉਸ ਮੁੰਡੇ ਦੇ ਪਰਿਵਾਰ ਵਾਲਿਆਂ ਨੇ ਵਿਆਹ ਦੇ ਬਦਲੇ ਕੋਈ ਵੀ ਡਿਮਾਂਡ ਨਹੀਂ ਕੀਤੀ ਹੈ, ਮਤਲਬ ਕਿ ਸਾਡਾ ਕੋਈ ਖਰਚਾ ਵੀ ਨਹੀਂ ਹੋਵੇਗਾ। ਜਿਸ ਨੂੰ ਸੁਣ ਕੇ ਭਰਾ ਕਹਿਣ ਲੱਗਿਆ, ਇਹ ਤਾਂ ਬਹੁਤ ਹੀ ਚੰਗੀ ਗੱਲ ਹੈ। ਮੈਨੂੰ ਮੇਰੀ ਪਤਨੀ ਤੇ ਪੂਰਾ ਮਾਣ ਹੈ, ਉਹ ਮੇਰੀ ਭੈਣ ਲਈ ਚੰਗਾ ਹੀ ਚੁਣੇਗੀ। ਮੈਂ ਵੀ ਸੋਚਿਆ ਕਿ ਚਲੋ ਚੰਗੀ ਗੱਲ ਹੈ, ਭਰਾ ਦੇ ਉੱਪਰ ਜ਼ਿਆਦਾ ਖਰਚ ਨਹੀਂ ਆਵੇਗਾ। ਇਸ ਤਰ੍ਹਾਂ ਕੁਝ ਦਿਨ ਲੰਘ ਚੁੱਕੇ ਸੀ। ਭਾਬੀ ਦੇ ਕਹੇ ਅਨੁਸਾਰ ਮੇਰਾ ਵਿਆਹ ਇੱਕ ਹਫ਼ਤੇ ਬਾਅਦ ਹੋਣ ਵਾਲਾ ਸੀ। ਇਹ ਹਫ਼ਤੇ ਵਿੱਚ ਮੈਂ ਆਪਣੇ ਵਿਆਹ ਲਈ ਬਹੁਤ ਹੀ ਬੇਕਰਾਰ ਸੀ। ਮੇਰੀਆਂ ਸਹੇਲੀਆਂ ਨੇ ਵੀ ਮੈਨੂੰ ਵਿਆਹ ਦੀ ਰਾਤ ਦੀ ਪੂਰੀ ਟ੍ਰੇਨਿੰਗ ਪਹਿਲਾਂ ਤੋਂ ਹੀ ਦੇ ਰੱਖੀ ਸੀ ਤਾਂ ਕਿ ਮੈਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਫਿਰ ਇਸ ਤਰ੍ਹਾਂ ਹੀ ਦਿਨ ਲੰਘ ਚੁੱਕੇ ਸਨ ਤੇ ਮੇਰੇ ਵਿਆਹ ਦੀ ਰਾਤ ਨਜ਼ਦੀਕ ਆ ਚੁੱਕੀ ਸੀ। ਮੇਰਾ ਵਿਆਹ ਰਾਤ ਦੇ ਸਮੇਂ ਹੋਣ ਵਾਲਾ ਸੀ। ਇਸ ਵਜ੍ਹਾ ਨਾਲ ਮੈਂ ਲਾੜੇ ਨੂੰ ਬਿਲਕੁਲ ਵੀ ਨਹੀਂ ਦੇਖਿਆ ਸੀ। ਭਾਬੀ ਨੇ ਚੁੱਪਚਾਪ ਮੈਨੂੰ ਮੰਡਪ ਵਿੱਚ ਜਾ ਕੇ ਬਿਠਾ ਦਿੱਤਾ ਸੀ। ਮੈਂ ਬਹੁਤ ਬੇਕਰਾਰ ਹੋ ਰਹੀ ਸੀ। ਹੁਣ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ ਕੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਜਦੋਂ ਮੇਰਾ ਖੁਦ ਦਾ ਘਰ ਹੋਵੇਗਾ, ਮੇਰਾ ਖੁਦ ਦਾ ਪਰਿਵਾਰ ਹੋਵੇਗਾ ਅਤੇ ਮੈਨੂੰ ਆਪਣੇ ਭਰਾ ਭਾਬੀ ਦੇ ਘਰ ਨੌਕਰਾਣੀ ਬਣ ਕੇ ਬਿਲਕੁਲ ਵੀ ਨਹੀਂ ਰਹਿਣਾ ਪਵੇਗਾ। ਪਰ ਸ਼ਾਇਦ ਮੈਂ ਗਲਤ ਸੀ। ਕਦੇ-ਕਦੇ ਅਸੀਂ ਜੋ ਸੋਚਦੇ ਹਾਂ, ਉਹ ਸਾਨੂੰ ਬਿਲਕੁਲ ਵੀ ਨਹੀਂ ਮਿਲਦਾ, ਕਿਉਂਕਿ ਸਾਡੀ ਕਿਸਮਤ ਵਿੱਚ ਕੀ ਲਿਖਿਆ ਹੁੰਦਾ ਹੈ, ਇਹ ਸਾਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ। ਬਹੁਤ ਹੀ ਸਾਦਗੀ ਦੇ ਨਾਲ ਉਸ ਦਿਨ ਮੇਰਾ ਵਿਆਹ ਹੋ ਚੁੱਕਿਆ ਸੀ। ਮੈਂ ਵਿਆਹ ਕਰਕੇ ਆਪਣੇ ਪਤੀ ਦੇ ਨਾਲ ਆਪਣੇ ਸਹੁਰੇ ਘਰ ਚਲੀ ਗਈ। ਜਦੋਂ ਮੈਂ ਘਰ ਦੇ ਅੰਦਰ ਦਾਖਲ ਹੋਈ ਤਾਂ ਇੱਕ ਬਹੁਤ ਹੀ ਪੁਰਾਣਾ ਜਿਹਾ ਘਰ ਸੀ, ਜਿੱਥੇ ਕੰਧਾਂ ਨੂੰ ਵੀ ਬਿਲਕੁਲ ਰੰਗ ਨਹੀਂ ਕੀਤਾ ਗਿਆ ਸੀ। ਮੈਂ ਸੋਚਿਆ ਕਿ ਵਿਆਹ ਵਾਲਾ ਘਰ ਹੈ, ਘੱਟ ਤੋਂ ਘੱਟ ਮੁੰਡੇ ਵਾਲਿਆਂ ਨੂੰ ਆਪਣੇ ਘਰ ਦੀ ਮੁਰੰਮਤ ਤਾਂ ਕਰਵਾ ਲੈਣੀ ਚਾਹੀਦੀ ਸੀ। ਪਰ ਮੈਂ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਜਿਵੇਂ ਹੀ ਮੈਂ ਘਰ ਦੇ ਅੰਦਰ ਦਾਖਲ ਹੋਈ, ਘਰ ਦਾ ਮਾਹੌਲ ਵੀ ਬਹੁਤ ਹੀ ਜ਼ਿਆਦਾ ਅਲੱਗ ਸੀ। ਸਾਡੇ ਘਰ ਤੋਂ ਵੀ ਬਹੁਤ ਹੀ ਜ਼ਿਆਦਾ ਛੋਟਾ ਘਰ ਸੀ। ਘਰ ਵਿੱਚ ਮੇਰੀ ਸੱਸ ਤੇ ਮੇਰਾ ਪਤੀ ਇਕੱਲੇ ਰਿਹਾ ਕਰਦੇ ਸੀ। ਮੇਰੀ ਸੱਸ ਥੋੜ੍ਹੀ ਬਜ਼ੁਰਗ ਸੀ। ਇਸ ਵਜ੍ਹਾ ਕਰਕੇ ਕੁਝ ਰਸਮਾਂ ਕਰਨ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਗਈ। ਪਰ ਜਿਵੇਂ ਹੀ ਮੇਰੇ ਪਤੀ ਨੇ ਮੈਨੂੰ ਮੇਰੇ ਕਮਰੇ ਤੱਕ ਪਹੁੰਚਾਇਆ, ਕਮਰੇ ਦੀ ਹਾਲਤ ਦੇਖ ਕੇ ਮੈਂ ਥੋੜ੍ਹਾ ਪਰੇਸ਼ਾਨ ਹੋ ਚੁੱਕੀ ਸੀ, ਕਿਉਂਕਿ ਘਰ ਇਸ ਤਰ੍ਹਾਂ ਸੀ ਜਿਵੇਂ ਸਦੀਆਂ ਤੋਂ ਬਿਖਰਿਆ ਪਿਆ ਹੋਵੇ। ਘਰ ਦੀ ਬਿਲਕੁਲ ਵੀ ਸਫਾਈ ਨਹੀਂ ਕੀਤੀ ਗਈ ਸੀ। ਮੇਰੇ ਪਤੀ ਨੇ ਕਮਰੇ ਵਿੱਚ ਭੇਜ ਕੇ ਮੈਨੂੰ ਕਿਹਾ ਕਿ ਮੈਂ ਕੁਝ ਦੇਰ ਬਾਅਦ ਵਾਪਸ ਆਉਂਦਾ ਹਾਂ। ਹੁਣ ਮੈਂ ਬਿਸਤਰ ਤੇ ਬੈਠ ਕੇ ਬਹੁਤ ਬੇਸਬਰੀ ਨਾਲ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਮੈਂ ਸੋਚਿਆ, ਚਲੋ ਘਰ ਜਿਵੇਂ ਵੀ ਹੈ, ਪਰ ਪਤੀ ਤਾਂ ਚੰਗਾ ਨਿਕਲਿਆ, ਕਿਉਂਕਿ ਉਸਨੇ ਵਿਆਹ ਦੇ ਦੌਰਾਨ ਕੋਈ ਵੀ ਡਿਮਾਂਡ ਨਹੀਂ ਕੀਤੀ ਸੀ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਸੀ। ਹੁਣ ਮੈਂ ਆਪਣੇ ਪਤੀ ਦੇ ਨਾਲ ਆਉਣ ਵਾਲੇ ਸਮੇਂ ਬਾਰੇ ਸੋਚ ਰਹੀ ਸੀ ਕਿ ਮੈਨੂੰ ਕਿਸ ਤਰ੍ਹਾਂ ਆਪਣੇ ਪਤੀ ਨੂੰ ਪਿਆਰ ਕਰਨਾ ਹੈ, ਆਪਣੇ ਪਤੀ ਨੂੰ ਕਿਵੇਂ ਆਪਣੇ ਵੱਲ ਖਿੱਚਣਾ ਹੈ। ਇਹੀ ਸੋਚ-ਸੋਚ ਕੇ ਮੈਂ ਮਨ ਹੀ ਮਨ ਬਹੁਤ ਹੀ ਖੁਸ਼ ਸੀ। ਪਰ ਫਿਰ ਪੂਰੇ 2 ਘੰਟੇ ਦੇ ਬਾਅਦ ਪਤੀ ਕਮਰੇ ਵਿੱਚ ਦਾਖਲ ਹੋਇਆ, ਪਰ ਉਹ ਜਿਸ ਹਾਲਤ ਵਿੱਚ ਆਇਆ ਸੀ, ਉਸ ਨੂੰ ਦੇਖ ਕੇ ਮੈਂ ਪੂਰੀ ਹੈਰਾਨ ਰਹਿ ਗਈ ਸੀ, ਕਿਉਂਕਿ ਉਹ ਪੂਰਾ ਨਸ਼ੇ ਵਿੱਚ ਡੁੱਬਿਆ ਹੋਇਆ ਸੀ। ਮੈਂ ਜਲਦੀ ਆਪਣੇ ਪਤੀ ਨੂੰ ਫੜਿਆ ਤੇ ਉਹਨਾਂ ਨੂੰ ਬਿਸਤਰ ਤੇ ਬਿਠਾਇਆ। ਉਸ ਸਮੇਂ ਮੇਰੇ ਪਤੀ ਨੇ ਮੈਨੂੰ ਫੜ ਕੇ ਬਿਸਤਰ ਤੇ ਧੱਕਾ ਦੇ ਦਿੱਤਾ ਤੇ ਫਿਰ ਲਾਈਟ ਬੰਦ ਕਰਕੇ ਪੂਰੇ ਜੋਸ਼ ਨਾਲ ਮੇਰੇ ਨਾਲ ਜੋ ਕੀਤਾ, ਉਹਨਾਂ ਨੇ ਮੇਰੀ ਚੀਕਾਂ ਕਢਵਾ ਦਿੱਤੀਆਂ ਸਨ। ਮੈਂ ਵੀ ਚਾਹੁੰਦੀ ਸੀ ਕਿ ਮੇਰਾ ਪਤੀ ਮੈਨੂੰ ਪਿਆਰ ਕਰੇ, ਪਰ ਉਹ ਜਿਸ ਹਾਲ ਵਿੱਚ ਅਤੇ ਜਿਸ ਤਰੀਕੇ ਨਾਲ ਮੇਰੇ ਤੇ ਪਿਆਰ ਲੁਟਾ ਰਿਹਾ ਸੀ, ਮੈਨੂੰ ਬਹੁਤ ਹੀ ਖਰਾਬ ਲੱਗ ਰਿਹਾ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਮੇਰੇ ਨਾਲ ਜ਼ਬਰਦਸਤੀ ਕਰ ਰਿਹਾ ਹੋਵੇ। ਪਰ ਹੁਣ ਤੱਕ ਵੀ ਮੈਨੂੰ ਸੱਚਾਈ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਉਹੀ ਸੱਚਾਈ ਜੋ ਮੇਰੀ ਭਾਬੀ ਨੇ ਮੇਰੇ ਤੋਂ ਤੇ ਮੇਰੇ ਭਰਾ ਤੋਂ ਲੁਕਾ ਕੇ ਰੱਖੀ ਸੀ। ਮੇਰੀ ਭਾਬੀ ਨੇ ਬਹੁਤ ਹੀ ਚਲਾਕੀ ਦੇ ਨਾਲ ਇਹ ਖੇਡ ਖੇਡਿਆ ਸੀ। ਦੂਜੇ ਦਿਨ ਮੇਰੇ ਵਿੱਚ ਬਿਸਤਰ ਤੋਂ ਉੱਠਣ ਦੀ ਹਿੰਮਤ ਹੀ ਨਹੀਂ ਹੋਈ ਸੀ। ਮੇਰਾ ਪੂਰਾ ਸਰੀਰ ਕਮਜ਼ੋਰ ਹੋ ਚੁੱਕਿਆ ਸੀ। ਪਰ ਸਵੇਰੇ ਸਵੇਰੇ ਹੀ ਮੇਰੀ ਸੱਸ ਦਰਵਾਜ਼ਾ ਖੜਕਾਉਣ ਲੱਗੀ ਸੀ। ਉਹ ਕਹਿਣ ਲੱਗੀ ਕਿ ਨੂੰਹ, ਜਲਦੀ ਉੱਠ ਤੇ ਘਰ ਦੀ ਸਾਫ਼ ਸਫਾਈ ਕਰ, ਜਿਸ ਨੂੰ ਸੁਣ ਕੇ ਮੈਂ ਪੂਰਾ ਹੈਰਾਨ ਰਹਿ ਚੁੱਕੀ ਸੀ। ਭਲਾ ਕਿਹੜੀ ਸੱਸ ਨਵੀਂ ਵਿਆਹੀ ਨੂੰਹ ਨੂੰ ਦੂਜੇ ਦਿਨ ਹੀ ਘਰ ਦੀ ਸਾਫ਼ ਸਫਾਈ ਦੇ ਲਈ ਕਹਿੰਦੀ ਹੈ? ਪਰ ਮੈਂ ਸੋਚਿਆ ਕਿ ਸ਼ਾਇਦ ਇਹਨਾਂ ਦਾ ਇਹੀ ਰਿਵਾਜ ਹੋਵੇਗਾ। ਇਸ ਵਜ੍ਹਾ ਨਾਲ ਜਲਦੀ ਨਹਾ ਧੋ ਕੇ ਕਮਰੇ ਤੋਂ ਬਾਹਰ ਨਿਕਲੀ ਤਾਂ ਮੇਰੀ ਸੱਸ ਨੇ ਮੈਨੂੰ ਝਾੜੂ ਪੋਚਾ ਫੜਾ ਦਿੱਤਾ ਤੇ ਕਿਹਾ ਕਿ ਪੂਰੇ ਘਰ ਦੀ ਚੰਗੀ ਤਰ੍ਹਾਂ ਸਫਾਈ ਕਰ। ਬਹੁਤ ਸਮੇਂ ਤੋਂ ਮੈਂ ਘਰ ਦੀ ਸਫਾਈ ਨਹੀਂ ਕਰ ਸਕੀ, ਹੁਣ ਤਾਂ ਤੂੰ ਆ ਗਈ ਹੈ ਤਾਂ ਹੁਣ ਤੋਂ ਇਹ ਸਭ ਤੂੰ ਹੀ ਕਰੇਗੀ। ਇਹ ਸਭ ਸੁਣ ਕੇ ਮੈਂ ਅੱਖਾਂ ਵੱਡੀ ਵੱਡੀ ਕਰਕੇ ਆਪਣੀ ਸੱਸ ਵੱਲ ਦੇਖ ਰਹੀ ਸੀ। ਇਸ ਦਾ ਮਤਲਬ ਕੀ ਸੀ? ਪਰ ਨਵਾਂ ਨਵਾਂ ਵਿਆਹ ਹੋ ਜਾਣ ਦੀ ਵਜ੍ਹਾ ਨਾਲ ਮੈਂ ਆਪਣੀ ਸੱਸ ਨੂੰ ਕੋਈ ਸਵਾਲ ਜਵਾਬ ਵੀ ਨਹੀਂ ਕਰ ਸਕਦੀ ਸੀ। ਇਸ ਤਰ੍ਹਾਂ ਮੈਂ ਸਾਰਾ ਦਿਨ ਘਰ ਦੀ ਸਾਫ਼ ਸਫਾਈ ਵਿੱਚ ਹੀ ਲੰਘਾ ਦਿੱਤਾ। ਮੇਰੇ ਹੱਥਾਂ ਦੀ ਜੋ ਮਹਿੰਦੀ ਸੀ, ਉਹ ਵੀ ਇੱਕ ਹੀ ਦਿਨ ਵਿੱਚ ਫਿੱਕੀ ਹੋ ਚੁੱਕੀ ਸੀ, ਕਿਉਂਕਿ ਘਰ ਬਹੁਤ ਦਿਨਾਂ ਤੋਂ ਗੰਦਾ ਪਿਆ ਸੀ, ਜਿਸ ਨੂੰ ਸਾਫ਼ ਕਰਦੇ ਕਰਦੇ ਮੇਰੇ ਹੱਥਾਂ ਦੀ ਜੋ ਮਹਿੰਦੀ ਸੀ, ਉਹ ਉਤਰਨ ਲੱਗੀ ਸੀ। ਮੈਂ ਸੋਚਿਆ, ਚਲੋ ਅੱਜ ਮੇਰਾ ਪਹਿਲਾ ਦਿਨ ਹੈ ਤੇ ਸਹੁਰੇ ਘਰ ਵਿੱਚ ਤਾਂ ਇਹ ਸਭ ਤਾਂ ਕਰਨਾ ਹੀ ਪੈਂਦਾ ਹੈ ਅਤੇ ਇਹ ਘਰ ਵੀ ਤਾਂ ਮੇਰਾ ਖੁਦ ਦਾ ਹੀ ਹੈ। ਇਹੀ ਸੋਚ ਕੇ ਮੈਂ ਰਾਤ ਦਾ ਖਾਣਾ ਬਣਾ ਕੇ ਤਿਆਰ ਕਰ ਦਿੱਤਾ ਤਾਂ ਮੇਰੀ ਸੱਸ ਨੇ ਖਾਣਾ ਖਾਧਾ ਤੇ ਫਿਰ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗੀ। ਤਾਂ ਮੇਰੀ ਸੱਸ ਕਹਿਣ ਲੱਗੀ ਕਿ ਤੈਨੂੰ ਜ਼ਰੂਰਤ ਨਹੀਂ ਹੈ, ਉਹ ਖੁਦ ਆਪਣੇ ਆਪ ਬਾਹਰ ਤੋਂ ਖਾਣਾ ਖਾ ਕੇ ਆਵੇਗਾ। ਮੈਂ ਵੀ ਚੁੱਪਚਾਪ ਖਾਣਾ ਖਾ ਲਿਆ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਸਮੇਂ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਅੱਜ ਫਿਰ ਰਾਤ ਨੂੰ ਮੇਰਾ ਪਤੀ ਲੇਟ ਵਾਪਸ ਆਇਆ ਤੇ ਉਹ ਪੂਰਾ ਨਸ਼ੇ ਦੀ ਹਾਲਤ ਵਿੱਚ ਸੀ, ਜਿਸ ਨੂੰ ਦੇਖ ਕੇ ਮੈਂ ਫਿਰ ਤੋਂ ਪਰੇਸ਼ਾਨ ਹੋਣ ਲੱਗੀ ਸੀ। ਅੱਜ ਵੀ ਮੇਰੇ ਪਤੀ ਨੇ ਪਹਿਲੀ ਰਾਤ ਦੀ ਤਰ੍ਹਾਂ ਹੀ ਮੇਰੇ ਤੇ ਆਪਣੀ ਹਕੂਮਤ ਜਮਾਈ ਸੀ। ਮੈਂ ਕਈ ਵਾਰ ਉਹਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਪਤੀ ਦੀ ਪਕੜ ਇੰਨੀ ਮਜ਼ਬੂਤ ਸੀ ਕਿ ਮੈਂ ਉਹਨਾਂ ਨੂੰ ਆਪਣੇ ਤੋਂ ਦੂਰ ਵੀ ਨਾ ਕਰ ਸਕੀ। ਇਸ ਤਰ੍ਹਾਂ ਦਿਨ ਲੰਘਣ ਲੱਗੇ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਇਸ ਘਰ ਵਿੱਚ ਸਿਰਫ ਕੰਮ ਕਰਨ ਲਈ ਹੀ ਆਈ ਹਾਂ ਅਤੇ ਰਾਤ ਨੂੰ ਵੀ ਇਹੀ ਸਿਲਸਿਲਾ ਸ਼ੁਰੂ ਹੋ ਚੁੱਕਿਆ ਸੀ। ਮੇਰਾ ਪਤੀ ਰੋਜ਼ ਰਾਤ ਨੂੰ ਨਸ਼ੇ ਦੀ ਹਾਲਤ ਵਿੱਚ ਆਉਂਦਾ ਤੇ ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਦਾ। ਹੌਲੀ-ਹੌਲੀ ਮੈਨੂੰ ਸਮਝ ਵਿੱਚ ਆਉਣ ਲੱਗਿਆ ਕਿ ਮੇਰੀ ਭਾਬੀ ਨੇ ਮੇਰੇ ਨਾਲ ਗਲਤ ਕੀਤਾ ਹੈ। ਉਹਨਾਂ ਨੇ ਮੇਰਾ ਵਿਆਹ ਇੱਕ ਸ਼ਰਾਬੀ ਦੇ ਨਾਲ ਕਰਵਾ ਦਿੱਤਾ ਹੈ, ਜਿਸ ਦੇ ਬਦਲੇ ਮੇਰੇ ਸਹੁਰੇ ਵਾਲਿਆਂ ਨੇ ਕੋਈ ਡਿਮਾਂਡ ਨਹੀਂ ਕੀਤੀ ਸੀ। ਮੇਰਾ ਦਿਲ ਬਹੁਤ ਕੀਤਾ ਕਿ ਮੈਂ ਹੁਣੇ ਜਾ ਕੇ ਆਪਣੇ ਭਰਾ ਨੂੰ ਭਾਬੀ ਦੀ ਸਾਰੀ ਸੱਚਾਈ ਬਾਰੇ ਦੱਸਾਂ, ਪਰ ਮੈਨੂੰ ਪਤਾ ਸੀ ਕਿ ਮੇਰਾ ਭਰਾ ਫਿਰ ਤੋਂ ਮੇਰੇ ਤੇ ਵਿਸ਼ਵਾਸ ਨਹੀਂ ਕਰੇਗਾ ਤੇ ਉਹ ਭਾਬੀ ਦਾ ਹੀ ਸਾਥ ਦੇਵੇਗਾ। ਇਸ ਵਜ੍ਹਾ ਨਾਲ ਮੈਂ ਇਸ ਨੂੰ ਹੀ ਆਪਣੀ ਕਿਸਮਤ ਸਮਝ ਕੇ ਅੱਗੇ ਦੀ ਜ਼ਿੰਦਗੀ ਲੰਘਾਉਣ ਲੱਗੀ ਸੀ। ਮਨ ਹੀ ਮਨ ਬਹੁਤ ਦੁਖੀ ਸੀ, ਪਰ ਮੈਂ ਕਿਸੇ ਨੂੰ ਵੀ ਕੁਝ ਨਹੀਂ ਕਹਿ ਸਕਦੀ ਸੀ। ਹੁਣ ਘਰ ਦੇ ਹਾਲਾਤ ਹੋਰ ਵੀ ਖਰਾਬ ਹੁੰਦੇ ਜਾ ਰਹੇ ਸੀ, ਕਿਉਂਕਿ ਮੇਰਾ ਪਤੀ ਇੱਕ ਦਿਨ ਪੈਸਾ ਕਮਾਉਂਦਾ ਤਾਂ ਦੂਜੇ ਦਿਨ ਉਸ ਪੈਸੇ ਨੂੰ ਉਜਾੜ ਦਿੰਦਾ ਸੀ। ਮੈਂ ਪੜ੍ਹੀ ਲਿਖੀ ਵੀ ਨਹੀਂ ਸੀ ਕਿ ਕਿਤੇ ਨੌਕਰੀ ਵੀ ਕਰ ਸਕਾਂ। ਮੇਰੇ ਸਹੁਰੇ ਘਰ ਵਿੱਚ ਦੋ ਗਾਵਾਂ ਸਨ। ਮੇਰੀ ਜੋ ਸੱਸ ਸੀ, ਉਹ ਗਾਂ ਦਾ ਦੁੱਧ ਵੇਚ ਕੇ ਹੀ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦੀ ਸੀ। ਮੈਂ ਵੀ ਹੌਲੀ-ਹੌਲੀ ਗਾਂ ਦਾ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ ਸੀ। ਮੈਂ ਦੁੱਧ ਵੇਚਣ ਲਈ ਲੋਕਾਂ ਦੇ ਘਰਾਂ ਵਿੱਚ ਜਾਇਆ ਕਰਦੀ ਸੀ। ਹੌਲੀ-ਹੌਲੀ ਮੇਰੇ ਹਾਲਾਤ ਚੰਗੇ ਹੋਣੇ ਸ਼ੁਰੂ ਹੋ ਚੁੱਕੇ ਸਨ, ਪਰ ਮੇਰਾ ਪਤੀ ਫਿਰ ਤੋਂ ਜ਼ਬਰਦਸਤੀ ਉਹਨਾਂ ਪੈਸਿਆਂ ਨੂੰ ਖੋਹ ਕੇ ਸ਼ਰਾਬ ਪੀਣ ਲਈ ਚਲਾ ਜਾਇਆ ਕਰਦਾ ਸੀ। ਮੈਂ ਆਪਣੀ ਕਿਸਮਤ ਨੂੰ ਬਹੁਤ ਕੋਸਦੀ ਕਿ ਰੱਬ ਨੇ ਆਖਰ ਮੈਨੂੰ ਕਿਸ ਚੀਜ਼ ਦੀ ਸਜ਼ਾ ਦਿੱਤੀ ਹੈ। ਫਿਰ ਮੈਨੂੰ ਇੱਕ ਦਿਨ ਪਤਾ ਚੱਲਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਮਾਂ ਬਣਨ ਦੀ ਖੁਸ਼ੀ ਵਿੱਚ ਮੈਨੂੰ ਆਪਣੀ ਜ਼ਿੰਦਗੀ ਵਿੱਚ ਰੋਸ਼ਨੀ ਮਿਲੀ ਸੀ। ਬੱਚਿਆਂ ਨੂੰ ਦੇਖ ਕੇ ਹੀ ਮੈਂ ਆਪਣੀ ਅੱਗੇ ਦੀ ਜ਼ਿੰਦਗੀ ਜੀਉਣ ਬਾਰੇ ਸੋਚ ਲਿਆ ਸੀ। ਮੇਰੀ ਸੱਸ ਵੀ ਚੰਗੀ ਕਿਸਮ ਦੀ ਔਰਤ ਸੀ। ਬੱਚੇ ਦੀ ਖੁਸ਼ੀ ਵਿੱਚ ਉਸਨੇ ਵੀ ਮੇਰਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਸੀ। ਹੁਣ ਘਰ ਦੇ ਕੰਮਕਾਜ ਵਿੱਚ ਮੇਰੀ ਮਦਦ ਕਰਿਆ ਕਰਦੀ ਸੀ। ਮੇਰਾ ਪਤੀ ਇਸ ਹਾਲਤ ਵਿੱਚ ਮੇਰੇ ਨਾਲ ਗਲਤ ਨਾ ਕਰੇ, ਇਸ ਵਜ੍ਹਾ ਨਾਲ ਉਹ ਮੈਨੂੰ ਆਪਣੇ ਨਾਲ ਆਪਣੇ ਕਮਰੇ ਵਿੱਚ ਸਵਾ ਲਿਆ ਕਰਦੀ ਸੀ। ਇਸ ਤਰ੍ਹਾਂ ਹੀ ਮੈਂ ਆਪਣੀ ਜ਼ਿੰਦਗੀ ਲੰਘਾ ਰਹੀ ਸੀ। ਹੁਣ ਆਉਣ ਵਾਲੀ ਜ਼ਿੰਦਗੀ ਬਾਰੇ ਮੈਂ ਸੋਚਣ ਲੱਗੀ ਕਿ ਮੇਰੇ ਛੋਟੇ-ਛੋਟੇ ਬੱਚੇ ਹੋਣਗੇ ਤੇ ਉਹ ਮੈਨੂੰ ਮਾਂ ਕਹਿ ਕੇ ਬੁਲਾਇਆ ਕਰਨਗੇ। ਪਤੀ ਦਾ ਪਿਆਰ ਤਾਂ ਇਸ ਜਨਮ ਵਿੱਚ ਨਹੀਂ ਮਿਲਿਆ ਅਤੇ ਨਾ ਹੀ ਮਾਂ-ਬਾਪ ਦਾ, ਘੱਟ ਤੋਂ ਘੱਟ ਮੇਰੇ ਬੱਚਿਆਂ ਨੂੰ ਤਾਂ ਮਿਲੇਗਾ। ਇਹੀ ਸੋਚ ਕੇ ਮੈਂ ਬਹੁਤ ਖੁਸ਼ ਸੀ। ਫਿਰ 9 ਮਹੀਨੇ ਦੇ ਬਾਅਦ ਮੈਂ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਸੀ। ਕੁਝ ਦਿਨ ਤਾਂ ਮੈਂ ਬਿਸਤਰ ਤੇ ਹੀ ਆਰਾਮ ਕੀਤਾ ਸੀ, ਕਿਉਂਕਿ ਬੱਚੇ ਹੋ ਜਾਣ ਦੀ ਵਜ੍ਹਾ ਨਾਲ ਮੇਰੇ ਅੰਦਰ ਬਹੁਤ ਕਮਜ਼ੋਰੀ ਆ ਚੁੱਕੀ ਸੀ। ਪਰ ਹੁਣ ਹੌਲੀ-ਹੌਲੀ ਘਰ ਦੇ ਹਾਲਾਤ ਖਰਾਬ ਹੋਣ ਲੱਗੇ ਸੀ, ਕਿਉਂਕਿ ਮੇਰਾ ਪਤੀ ਤਾਂ ਕੋਈ ਕੰਮ ਬਿਲਕੁਲ ਵੀ ਨਹੀਂ ਕਰਦਾ ਸੀ। ਉਸ ਨੂੰ ਬੱਚਿਆਂ ਦੀ ਵੀ ਬਿਲਕੁਲ ਚਿੰਤਾ ਨਹੀਂ ਸੀ। ਮੇਰੀ ਸੱਸ ਹੀ ਸੀ ਜੋ ਮੇਰੇ ਬੱਚਿਆਂ ਦੀ ਦੇਖਭਾਲ ਕਰਿਆ ਕਰਦੀ ਸੀ। ਫਿਰ ਇੱਕ ਮਹੀਨੇ ਦੇ ਬਾਅਦ ਮੈਂ ਫਿਰ ਤੋਂ ਦੁੱਧ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਇੱਕ ਮਹੀਨਾ ਦੁੱਧ ਨਾ ਵੇਚਣ ਦੀ ਵਜ੍ਹਾ ਨਾਲ ਜੋ ਮੇਰੇ ਤੋਂ ਦੁੱਧ ਲੈਂਦੇ ਸਨ, ਉਹਨਾਂ ਨੇ ਕਿਸੇ ਹੋਰ ਤੋਂ ਦੁੱਧ ਲੈਣਾ ਸ਼ੁਰੂ ਕਰ ਦਿੱਤਾ ਸੀ। ਇਸ ਕਾਰਨ ਹੁਣ ਮੈਨੂੰ ਦੁੱਧ ਵੇਚਣ ਵਿੱਚ ਪਰੇਸ਼ਾਨੀ ਹੋਣ ਲੱਗੀ ਸੀ।
ਮੈਂ ਜਦੋਂ ਸ਼ਾਮ ਨੂੰ ਆਪਣੇ ਬੱਚਿਆਂ ਦੇ ਕੋਲ ਆਉਂਦੀ ਤਾਂ ਉਹ ਭੁੱਖ ਨਾਲ ਤੜਫ ਰਹੇ ਹੁੰਦੇ ਤੇ ਰੋ ਰਹੇ ਹੁੰਦੇ, ਜਿਸ ਨੂੰ ਦੇਖ ਕੇ ਮੈਨੂੰ ਬਹੁਤ ਹੀ ਦਰਦ ਹੁੰਦਾ ਸੀ। ਮੈਂ ਮਨ ਹੀ ਮਨ ਬਹੁਤ ਦੁਖੀ ਹੁੰਦੀ ਕਿ ਮੈਂ ਘੱਟ ਤੋਂ ਘੱਟ ਆਪਣੇ ਬੱਚਿਆਂ ਲਈ ਕੁਝ ਨਹੀਂ ਕਰ ਪਾ ਰਹੀ ਸੀ। ਮੇਰੀ ਸੱਸ ਮੈਨੂੰ ਬਹੁਤ ਹੀ ਹਿੰਮਤ ਦਿੰਦੀ ਸੀ। ਉਹ ਕਹਿੰਦੀ ਸੀ ਕਿ ਤੂੰ ਬਹੁਤ ਹੀ ਬਹਾਦਰ ਕੁੜੀ ਹੈ, ਤੂੰ ਬਿਲਕੁਲ ਵੀ ਹਾਰ ਨਾ ਮੰਨ। ਦੇਖ, ਕਿਤੇ ਦੂਜੀ ਜਗ੍ਹਾ ਤੇ ਜਾ ਕੇ ਦੁੱਧ ਵੇਚ, ਸ਼ਾਇਦ ਉੱਥੇ ਕਿਸੇ ਨੂੰ ਜ਼ਰੂਰਤ ਹੋਵੇ। ਇਹੀ ਸੋਚ ਕੇ ਮੈਂ ਦੂਜੀ ਜਗ੍ਹਾ ਤੇ ਜਾ ਕੇ ਲੋਕਾਂ ਦੇ ਘਰਾਂ ਵਿੱਚ ਦੁੱਧ ਵੇਚਣਾ ਫਿਰ ਤੋਂ ਸ਼ੁਰੂ ਕਰ ਦਿੱਤਾ ਸੀ। ਕੁਝ ਦਿਨ ਤਾਂ ਮੈਨੂੰ ਪਰੇਸ਼ਾਨੀ ਹੋਈ, ਪਰ ਬਾਅਦ ਵਿੱਚ ਹੌਲੀ-ਹੌਲੀ ਮੇਰੇ ਦੁੱਧ ਦੀ ਵਿਕਰੀ ਹੋਣ ਲੱਗੀ ਸੀ। ਲੋਕ ਦੁੱਧ ਦੇ ਬਦਲੇ ਮੈਨੂੰ ਬਹੁਤ ਚੰਗੀ ਕੀਮਤ ਵੀ ਦਿਆ ਕਰਦੇ ਸਨ, ਜਿਸ ਨਾਲ ਮੇਰੇ ਘਰ ਦੇ ਹਾਲਾਤ ਫਿਰ ਤੋਂ ਚੰਗੇ ਹੋਣੇ ਸ਼ੁਰੂ ਹੋ ਗਏ ਸਨ। ਇੱਕ ਦਿਨ ਜਿੱਥੇ ਮੈਂ ਰੋਜ਼ ਦੁੱਧ ਵੇਚਣ ਲਈ ਜਾਇਆ ਕਰਦੀ ਸੀ, ਉੱਥੇ ਮੇਰੀ ਇੱਕ ਔਰਤ ਨਾਲ ਮੁਲਾਕਾਤ ਹੋਈ ਸੀ। ਉਹ ਮੈਨੂੰ ਕਹਿਣ ਲੱਗੀ, ਤੇਰਾ ਦੁੱਧ ਬਾਕੀਆਂ ਦੇ ਦੁੱਧ ਨਾਲੋਂ ਬਹੁਤ ਤਾਜ਼ਾ ਤੇ ਸ਼ੁੱਧ ਹੁੰਦਾ ਹੈ। ਤੂੰ ਇੱਕ ਕੰਮ ਕਰਨਾ, ਇੱਥੋਂ ਕੁਝ ਦੂਰ ਇੱਕ ਵੱਡਾ ਜਿਹਾ ਬੰਗਲਾ ਪੈਂਦਾ ਹੈ, ਤੂੰ ਉੱਥੇ ਵੀ ਰੋਜ਼ ਦੁੱਧ ਦੇ ਕੇ ਆਉਣਾ। ਉੱਥੇ ਉਹ ਤੈਨੂੰ ਬਹੁਤ ਚੰਗੀ ਕੀਮਤ ਵੀ ਦੇਣਗੇ। ਜਿਸ ਨੂੰ ਸੁਣਦੇ ਹੀ ਮੈਂ ਬਹੁਤ ਖੁਸ਼ ਹੋਈ ਸੀ। ਮੈਂ ਬਹੁਤ ਇਮਾਨਦਾਰ ਕੁੜੀ ਸੀ। ਮੈਂ ਕਦੇ ਵੀ ਦੁੱਧ ਵਿੱਚ ਮਿਲਾਵਟ ਨਹੀਂ ਕੀਤੀ ਸੀ। ਇਸ ਵਜ੍ਹਾ ਨਾਲ ਲੋਕ ਮੇਰੇ ਤੋਂ ਦੁਬਾਰਾ ਦੁੱਧ ਖਰੀਦਿਆ ਕਰਦੇ ਸੀ। ਦੂਜੇ ਦਿਨ ਉਸ ਆਂਟੀ ਦੇ ਕਹਿਣ ਦੇ ਮੁਤਾਬਿਕ ਮੈਂ ਉਸ ਪਤੇ ਤੇ ਪਹੁੰਚ ਚੁੱਕੀ ਸੀ। ਉਹ ਘਰ ਸੱਚ ਵਿੱਚ ਹੋਰ ਘਰਾਂ ਦੇ ਮੁਕਾਬਲੇ ਬਹੁਤ ਅਲੱਗ ਜਿਹਾ ਸੀ। ਜਦੋਂ ਮੈਂ ਬੰਗਲੇ ਦਾ ਦਰਵਾਜ਼ਾ ਖੜਕਾਇਆ ਤਾਂ ਸਾਹਮਣੇ ਇੱਕ ਬਹੁਤ ਹੀ ਸੋਹਣਾ ਜਿਹਾ ਆਦਮੀ ਆ ਕੇ ਖੜਾ ਹੋ ਗਿਆ ਸੀ। ਉਸ ਨੂੰ ਦੇਖ ਕੇ ਮੈਂ ਥੋੜੀ ਘਬਰਾ ਜਿਹੀ ਗਈ ਸੀ। ਉਹ ਮੈਨੂੰ ਦੇਖ ਕੇ ਕਹਿਣ ਲੱਗਿਆ, ਤੁਸੀਂ ਕੌਣ ਹੋ? ਤਾਂ ਮੈਂ ਕਿਹਾ, ਜੀ ਮੈਨੂੰ ਦੱਸਿਆ ਗਿਆ ਸੀ ਕਿ ਇੱਥੇ ਤਾਜ਼ੇ ਦੁੱਧ ਦੀ ਜ਼ਰੂਰਤ ਹੈ। ਉਸ ਆਦਮੀ ਨੇ ਮੈਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ ਅਤੇ ਫਿਰ ਮੈਨੂੰ ਪੁੱਛਣ ਲੱਗਿਆ, ਤੂੰ ਕਿਤੇ ਦੁੱਧ ਵਿੱਚ ਮਿਲਾਵਟ ਤਾਂ ਨਹੀਂ ਕਰਦੀ? ਮੈਂ ਕਿਹਾ, ਨਹੀਂ ਨਹੀਂ, ਤੁਸੀਂ ਇੱਕ ਵਾਰ ਇਸ ਦੁੱਧ ਨੂੰ ਖਰੀਦੋ। ਜਦੋਂ ਤੁਸੀਂ ਇਸ ਨੂੰ ਖਰੀਦੋਗੇ ਤਾਂ ਤੁਹਾਨੂੰ ਖੁਦ ਹੀ ਆਪਣੇ ਆਪ ਪਤਾ ਚੱਲ ਜਾਵੇਗਾ। ਫਿਰ ਉਸ ਆਦਮੀ ਨੇ ਕੁਝ ਦੇਰ ਸੋਚਣ ਤੋਂ ਬਾਅਦ ਮੈਨੂੰ ਕਿਹਾ ਕਿ ਠੀਕ ਹੈ, ਤੂੰ ਰੋਜ਼ ਮੈਨੂੰ 1 ਲੀਟਰ ਦੁੱਧ ਦਿਆ ਕਰ। ਦੁੱਧ ਦੇਣ ਦੇ ਬਾਅਦ ਮੈਂ ਆਪਣੇ ਘਰ ਵਾਪਸ ਆ ਚੁੱਕੀ ਸੀ। ਹੁਣ ਮੈਂ ਬਹੁਤ ਹੀ ਖੁਸ਼ ਸੀ ਕਿਉਂਕਿ ਮੈਨੂੰ ਇੱਕ ਜਗ੍ਹਾ ਹੋਰ ਦੁੱਧ ਵੇਚਣ ਦਾ ਕੰਮ ਮਿਲ ਚੁੱਕਿਆ ਸੀ। ਹੁਣ ਮੈਂ ਰੋਜ਼ ਇਸ ਤਰ੍ਹਾਂ ਹੀ ਦਿਨ ਰਾਤ ਮਿਹਨਤ ਕਰਦੀ ਅਤੇ ਰਾਤ ਨੂੰ ਜਦੋਂ ਮੈਂ ਘਰ ਆਉਂਦੀ ਤਾਂ ਆਪਣੇ ਬੱਚਿਆਂ ਦੇ ਨਾਲ ਸਮਾਂ ਗੁਜ਼ਾਰਿਆ ਕਰਦੀ ਸੀ। ਹੌਲੀ-ਹੌਲੀ ਮੈਂ ਆਪਣੇ ਬੱਚਿਆਂ ਦੀ ਜ਼ਰੂਰਤਾਂ ਵੀ ਪੂਰਾ ਕਰਨ ਲੱਗੀ ਸੀ, ਪਰ ਮੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਘੱਟ ਨਹੀਂ ਹੋਈਆਂ ਸਨ। ਅਜੇ ਵੀ ਬਹੁਤ ਮੁਸ਼ਕਲਾਂ ਆਉਣੀਆਂ ਬਾਕੀ ਸਨ। ਇੱਕ ਦਿਨ ਮੈਂ ਉਸ ਆਦਮੀ ਦੇ ਘਰੇ ਦੁੱਧ ਦੇਣ ਦੇ ਲਈ ਗਈ ਸੀ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਦੇ ਕੁਝ ਦੇਰ ਬਾਅਦ ਹੀ ਅੰਦਰ ਤੋਂ ਬਹੁਤ ਹੀ ਤੇਜ਼-ਤੇਜ਼ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਉਣ ਲੱਗੀ। ਉਹ ਆਦਮੀ ਤੁਰੰਤ ਭੱਜਦਾ ਹੋਇਆ ਉਸ ਬੱਚੇ ਨੂੰ ਚੁੱਪ ਕਰਾਉਣ ਲਈ ਚਲਾ ਗਿਆ ਸੀ। ਬੱਚੇ ਦੀ ਪੁਕਾਰ ਨਾਲ ਮੈਂ ਵੀ ਅੰਦਰ ਭੱਜਦੀ ਹੋਈ ਆਈ ਸੀ। ਉਸ ਦਾ ਬੱਚਾ ਬਹੁਤ ਹੀ ਜ਼ੋਰ ਨਾਲ ਰੋ ਰਿਹਾ ਸੀ।
ਬਿਲਕੁਲ ਵੀ ਚੁੱਪ ਨਹੀਂ ਹੋ ਰਿਹਾ ਸੀ। ਉਸ ਸਮੇਂ ਮੈਂ ਉਸ ਆਦਮੀ ਨੂੰ ਕਿਹਾ ਕਿ ਤੁਸੀਂ ਇੱਕ ਕੰਮ ਕਰੋ, ਬੱਚੇ ਨੂੰ ਮੇਰੀ ਗੋਦੀ ਵਿੱਚ ਦਿਓ, ਮੈਂ ਹੁਣੇ ਇਸ ਨੂੰ ਚੁੱਪ ਕਰਾ ਦਿੰਦੀ ਹਾਂ। ਤਾਂ ਉਹ ਮੈਨੂੰ ਬਹੁਤ ਵੱਡੀ ਵੱਡੀ ਅੱਖਾਂ ਨਾਲ ਦੇਖਦੇ ਹੋਏ ਕਹਿਣ ਲੱਗਿਆ ਕਿ ਤੂੰ ਤਾਂ ਇੱਕ ਕੁੜੀ ਹੈ ਤੇ ਤੂੰ ਕਿੱਥੋਂ ਇੱਕ ਬੱਚੇ ਨੂੰ ਸੰਭਾਲ ਲਵੇਗੀ? ਉਸ ਸਮੇਂ ਮੈਂ ਉਸ ਨੂੰ ਕਿਹਾ ਕਿ ਮੇਰੇ ਵੀ ਦੋ ਛੋਟੇ-ਛੋਟੇ ਬੱਚੇ ਹਨ, ਤੁਸੀਂ ਇੱਕ ਵਾਰ ਮੇਰੇ ਤੇ ਵਿਸ਼ਵਾਸ ਕਰੋ। ਜਦੋਂ ਉਸਨੇ ਬੱਚੇ ਨੂੰ ਮੇਰੀ ਗੋਦੀ ਵਿੱਚ ਦਿੱਤਾ ਤਾਂ ਉਹ ਕੁਝ ਹੀ ਦੇਰ ਬਾਅਦ ਚੁੱਪ ਹੋ ਗਿਆ ਸੀ। ਉਹ ਬੱਚਾ ਦੇਖਣ ਵਿੱਚ ਬਹੁਤ ਹੀ ਖੂਬਸੂਰਤ ਸੀ। ਉਸ ਦੀ ਮਾਸੂਮੀਅਤ ਬੱਚੇ ਦੇ ਚਿਹਰੇ ਤੇ ਪੂਰੀ ਤਰ੍ਹਾਂ ਝਲਕ ਰਹੀ ਸੀ। ਉਹ ਆਦਮੀ ਮੈਨੂੰ ਫਿਰ ਤੋਂ ਬਹੁਤ ਗਹਿਰੀ ਅੱਖਾਂ ਨਾਲ ਦੇਖ ਰਿਹਾ ਸੀ। ਉਸ ਸਮੇਂ ਉਹ ਮੈਨੂੰ ਕਹਿਣ ਲੱਗਿਆ, ਤੇਰੀ ਉਮਰ ਤੋਂ ਇਹ ਅੰਦਾਜ਼ਾ ਬਿਲਕੁਲ ਵੀ ਨਹੀਂ ਲਗਾਇਆ ਜਾ ਸਕਦਾ ਕਿ ਤੂੰ ਦੋ ਬੱਚਿਆਂ ਦੀ ਮਾਂ ਹੈ, ਬਲਕਿ ਤੂੰ ਤਾਂ ਖੁਦ ਇੱਕ ਕੁਮਾਰੀ ਕੁੜੀ ਲੱਗਦੀ ਹੈ। ਕੁਝ ਦੇਰ ਦੇ ਬਾਅਦ ਬੱਚਾ ਸ਼ਾਂਤ ਹੋ ਜਾਣ ਤੇ ਮੈਂ ਉਸ ਆਦਮੀ ਨੂੰ ਵਾਪਸ ਕਰ ਦਿੱਤਾ ਤੇ ਦੁੱਧ ਦੇਣ ਤੋਂ ਬਾਅਦ ਮੈਂ ਵਾਪਸ ਘਰ ਆ ਚੁੱਕੀ ਸੀ। ਹੁਣ ਮੈਂ ਰੋਜ਼ ਦੁੱਧ ਦੇਣ ਦੇ ਬਾਅਦ ਉਸ ਆਦਮੀ ਨਾਲ ਗੱਲ ਕਰਿਆ ਕਰਦੀ ਸੀ। ਉਹ ਆਦਮੀ ਬਹੁਤ ਹੀ ਸ਼ਰੀਫ ਇਨਸਾਨ ਸੀ। ਉਸਨੇ ਦੱਸਿਆ ਸੀ ਕਿ ਉਸਦਾ ਇੱਕ ਬੱਚਾ ਹੈ ਤੇ ਬੱਚੇ ਦੀ ਡਿਲੀਵਰੀ ਦੇ ਸਮੇਂ ਉਸਦੀ ਮਾਂ ਦੀ ਮੌਤ ਹੋ ਗਈ ਸੀ। ਇਸ ਵਜ੍ਹਾ ਨਾਲ ਉਸ ਸਮੇਂ ਤੋਂ ਹੀ ਉਹ ਬੱਚੇ ਨੂੰ ਖੁਦ ਹੀ ਸੰਭਾਲ ਰਿਹਾ ਹੈ। ਉਸ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਨੂੰ ਸੰਭਾਲਣ ਵਿੱਚ। ਮੈਂ ਕਿਹਾ, ਤੁਸੀਂ ਚਾਹੋ ਤਾਂ ਕਿਸੇ ਚੰਗੀ ਕੁੜੀ ਨੂੰ ਦੇਖ ਕੇ ਉਸ ਨਾਲ ਵਿਆਹ ਵੀ ਕਰ ਸਕਦੇ ਹੋ। ਉਸ ਸਮੇਂ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਕੋਈ ਵੀ ਦੂਜੀ ਔਰਤ ਦੂਜੇ ਬੱਚੇ ਨੂੰ ਮਾਂ ਵਰਗਾ ਪਿਆਰ ਬਿਲਕੁਲ ਵੀ ਨਹੀਂ ਦੇ ਸਕਦੀ। ਉਸੇ ਸਮੇਂ ਉਸ ਆਦਮੀ ਨੇ ਮੇਰੇ ਬੱਚਿਆਂ ਬਾਰੇ ਵੀ ਪੁੱਛਿਆ। ਮੈਂ ਵੀ ਉਸ ਨੂੰ ਪੂਰੀ ਕਹਾਣੀ ਦੱਸ ਦਿੱਤੀ ਸੀ। ਉਹ ਆਦਮੀ ਬਹੁਤ ਨੇਕ ਦਿਲ ਇਨਸਾਨ ਸੀ। ਹੁਣ ਮੈਂ ਰੋਜ਼ ਉਸਦੇ ਘਰ ਦੁੱਧ ਵੇਚਿਆ ਕਰਦੀ ਸੀ ਅਤੇ ਉਸਦੇ ਬੱਚੇ ਦੇ ਨਾਲ ਥੋੜਾ ਸਮਾਂ ਗੁਜ਼ਾਰਿਆ ਕਰਦੀ ਸੀ। ਉਸਦਾ ਬੱਚਾ ਵੀ ਮੇਰੇ ਨਾਲ ਬਹੁਤ ਘੁਲ ਮਿਲ ਚੁੱਕਿਆ ਸੀ। ਹੁਣ ਇਸੇ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਲੰਘਾ ਰਹੀ ਸੀ। ਮੇਰਾ ਪਤੀ ਤਾਂ ਦਿਨ ਰਾਤ ਨਸ਼ੇ ਦੀ ਹਾਲਤ ਵਿੱਚ ਡੁੱਬਿਆ ਰਹਿੰਦਾ ਸੀ। ਉਸ ਨੂੰ ਮੇਰੀ ਤੇ ਆਪਣੇ ਬੱਚਿਆਂ ਦੀ ਬਿਲਕੁਲ ਵੀ ਚਿੰਤਾ ਨਹੀਂ ਰਹਿੰਦੀ ਸੀ, ਬਲਕਿ ਉਸ ਨੂੰ ਤਾਂ ਆਪਣੀ ਖੁਦ ਦੀ ਮਾਂ ਦੀ ਵੀ ਚਿੰਤਾ ਨਹੀਂ ਰਹਿੰਦੀ ਸੀ। ਮੇਰੀ ਸੱਸ ਥੋੜੀ ਬਜ਼ੁਰਗ ਹੁੰਦੀ ਜਾ ਰਹੀ ਸੀ ਤੇ ਮੇਰੇ ਬੱਚੇ ਹੁਣ ਥੋੜੇ ਵੱਡੇ ਹੁੰਦੇ ਜਾ ਰਹੇ ਸੀ। ਹੌਲੀ-ਹੌਲੀ ਬੱਚਿਆਂ ਨੂੰ ਸੰਭਾਲਣਾ ਮੇਰੇ ਲਈ ਵੀ ਮੁਸ਼ਕਿਲ ਹੁੰਦਾ ਜਾ ਰਿਹਾ ਸੀ। ਫਿਰ ਇੱਕ ਦਿਨ ਮੇਰੇ ਬੱਚਿਆਂ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ। ਡਾਕਟਰ ਨੇ ਮੈਨੂੰ ਕਿਹਾ, ਦੋਵੇਂ ਬੱਚੇ ਜੁੜਵਾ ਹੋਣ ਦੀ ਵਜ੍ਹਾ ਨਾਲ ਦੋਵਾਂ ਨੂੰ ਤੁਰੰਤ ਹਸਪਤਾਲ ਵਿੱਚ ਦਾਖਲ ਕਰਨਾ ਪਵੇਗਾ, ਕਿਉਂਕਿ ਬੱਚਿਆਂ ਨੂੰ ਨਮੂਨੀਆ ਹੋ ਚੁੱਕਿਆ ਸੀ ਤੇ ਇਸ ਲਈ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਸੀ। ਮੇਰੇ ਕੋਲ ਇੰਨੇ ਸਾਰੇ ਪੈਸੇ ਵੀ ਨਹੀਂ ਸਨ। ਮੈਂ ਭੱਜਦੀ ਹੋਈ ਘਰ ਆ ਕੇ ਆਪਣੇ ਪਤੀ ਤੋਂ ਮਦਦ ਮੰਗ ਰਹੀ ਸੀ, ਪਰ ਉਹ ਮੈਨੂੰ ਧੱਕਾ ਦੇ ਕੇ ਦੁਬਾਰਾ ਘਰ ਤੋਂ ਜਾ ਚੁੱਕਿਆ ਸੀ। ਹੁਣ ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਮੈਂ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਦੁੱਧ ਵੇਚਿਆ ਕਰਦੀ ਸੀ, ਉੱਥੇ ਜਾ ਕੇ ਭੀਖ ਮੰਗਣ ਲੱਗੀ, ਪਰ ਇੰਨੀ ਵੱਡੀ ਰਕਮ ਲਈ ਕੋਈ ਵੀ ਮੇਰੀ ਮਦਦ ਕਰਨ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਮੇਰੇ ਕੋਲ ਹੁਣ ਸਿਰਫ ਇੱਕ ਹੀ ਘਰ ਬਚਿਆ ਸੀ। ਮੈਂ ਤੁਰੰਤ ਭੱਜਦੀ ਹੋਈ ਉਸ ਆਦਮੀ ਦੇ ਘਰ ਪਹੁੰਚੀ ਸੀ।
ਮੈਨੂੰ ਇੰਨਾ ਘਬਰਾਇਆ ਹੋਇਆ ਦੇਖਿਆ ਤਾਂ ਮੈਨੂੰ ਕਹਿਣ ਲੱਗਿਆ, "ਕੀ ਹੋਇਆ ਸ਼ਿਵਾਨੀ?" ਮੈਂ ਤੁਰੰਤ ਉਸਦੇ ਅੱਗੇ ਹੱਥ ਜੋੜ ਦਿੱਤੇ। ਮੈਂ ਕਿਹਾ ਕਿ ਮੈਨੂੰ ਹੁਣੇ ਕੁਝ ਪੈਸਿਆਂ ਦੀ ਜ਼ਰੂਰਤ ਹੈ। ਮੇਰੇ ਦੋਵੇਂ ਬੱਚੇ ਬਿਮਾਰ ਹਨ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਹਸਪਤਾਲ ਵਿੱਚ ਦਾਖਲ ਕਰਾਉਣਾ ਪਵੇਗਾ। ਮੇਰੇ ਬੱਚਿਆਂ ਦੇ ਇਲਾਵਾ ਮੇਰਾ ਦੁਨੀਆ ਵਿੱਚ ਕੋਈ ਵੀ ਨਹੀਂ ਹੈ। ਮੇਰਾ ਪਤੀ ਵੀ ਪੂਰਾ ਨਿਕੰਮਾ ਹੈ। ਉਹ ਵੀ ਮੇਰੀ ਮਦਦ ਬਿਲਕੁਲ ਵੀ ਨਹੀਂ ਕਰਨਾ ਚਾਹੁੰਦਾ। ਉਸ ਨੂੰ ਤਾਂ ਮੇਰੇ ਬੱਚਿਆਂ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ। ਕੁਝ ਦੇਰ ਤਾਂ ਉਹ ਆਦਮੀ ਸੋਚਣ ਲੱਗਿਆ ਤੇ ਫਿਰ ਉਸ ਦੇ ਬਾਅਦ ਉਸਨੇ ਮੈਨੂੰ ਇੱਕ ਅਜਿਹੀ ਗੱਲ ਬੋਲੀ ਜਿਸ ਨੂੰ ਸੁਣ ਕੇ ਮੇਰੇ ਪੂਰੇ ਹੋਸ਼ ਉੱਡ ਚੁੱਕੇ ਸੀ। ਉਹ ਕਹਿਣ ਲੱਗਿਆ ਕਿ ਮੈਂ ਅੱਜ ਤੋਂ ਦੁੱਧ ਤੇਰੇ ਤੋਂ ਬਿਲਕੁਲ ਵੀ ਨਹੀਂ ਲਵਾਂਗਾ। ਮੈਂ ਕਿਹਾ, "ਹੁਣ ਤੁਸੀਂ ਇਹ ਸਭ ਗੱਲਾਂ ਕਿਉਂ ਕਰ ਰਹੇ ਹੋ?" ਉਸ ਸਮੇਂ ਉਹ ਕਹਿਣ ਲੱਗਿਆ, "ਕਿਉਂਕਿ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ।" ਜਿਸ ਨੂੰ ਸੁਣ ਕੇ ਮੈਂ ਪੂਰਾ ਹੈਰਾਨ ਰਹਿ ਚੁੱਕੀ ਸੀ। ਉਹ ਕਹਿਣ ਲੱਗਿਆ, "ਮੇਰਾ ਕੋਈ ਗਲਤ ਇਰਾਦਾ ਨਹੀਂ ਹੈ। ਦੇਖ, ਮੇਰੀ ਪਤਨੀ ਇਸ ਦੁਨੀਆ ਵਿੱਚ ਨਹੀਂ ਹੈ ਤੇ ਮੈਨੂੰ ਵੀ ਆਪਣੇ ਬੱਚੇ ਲਈ ਇੱਕ ਮਾਂ ਦੀ ਜ਼ਰੂਰਤ ਹੈ। ਤੂੰ ਮੇਰੇ ਬੱਚੇ ਨੂੰ ਇੱਕ ਮਾਂ ਵਰਗਾ ਹੀ ਪਿਆਰ ਦਿੱਤਾ ਹੈ ਤੇ ਮੇਰਾ ਬੱਚਾ ਵੀ ਤੇਰੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਚੁੱਕਿਆ ਹੈ ਤੇ ਤੂੰ ਮੈਨੂੰ ਚੰਗੀ ਵੀ ਲੱਗਦੀ ਹੈ। ਇਸ ਵਜ੍ਹਾ ਨਾਲ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਉਸ ਸਮੇਂ ਮੈਂ ਕੁਝ ਦੇਰ ਚੁੱਪ ਹੋ ਚੁੱਕੀ ਸੀ। ਮੈਂ ਬਹੁਤ ਵੱਡੀ ਵੱਡੀ ਅੱਖਾਂ ਕਰਕੇ ਉਸ ਨੂੰ ਦੇਖ ਰਹੀ ਸੀ। ਉਸ ਸਮੇਂ ਉਹ ਮੈਨੂੰ ਕਹਿਣ ਲੱਗਿਆ ਕਿ ਤੂੰ ਆਪਣੇ ਪਤੀ ਦੀ ਚਿੰਤਾ ਬਿਲਕੁਲ ਹੀ ਨਾ ਕਰ। ਮੈਂ ਉਸ ਨੂੰ ਕੁਝ ਪੈਸੇ ਦੇ ਕੇ ਤੈਨੂੰ ਤਲਾਕ ਦਵਾ ਦੇਵਾਂਗਾ ਤਾਂ ਕਿ ਤੂੰ ਆਰਾਮ ਨਾਲ ਮੇਰੇ ਨਾਲ ਵਿਆਹ ਕਰ ਸਕਦੀ ਹੈ। ਦੇਖ, ਇਸ ਵਿੱਚ ਤੇਰੀ ਵੀ ਭਲਾਈ ਹੈ, ਕਿਉਂਕਿ ਤੈਨੂੰ ਵੀ ਪਤਾ ਹੈ ਕਿ ਤੇਰਾ ਪਤੀ ਕਦੇ ਵੀ ਤੇਰੇ ਆਉਣ ਵਾਲੇ ਸਮੇਂ ਵਿੱਚ ਤੇਰੇ ਬੱਚਿਆਂ ਦੇ ਨਾਲ ਬਿਲਕੁਲ ਵੀ ਖੜਾ ਨਹੀਂ ਰਹੇਗਾ। ਉਹ ਇੱਕ ਸ਼ਰਾਬੀ ਇਨਸਾਨ ਹੈ ਤੇ ਸ਼ਰਾਬੀ ਇਨਸਾਨ ਨਾਲ ਜ਼ਿੰਦਗੀ ਕੀ ਹੁੰਦੀ ਹੈ, ਉਹ ਤੂੰ ਚੰਗੀ ਤਰ੍ਹਾਂ ਨਾਲ ਜਾਣਦੀ ਹੈ ਅਤੇ ਤੂੰ ਕਦੋਂ ਤੱਕ ਇਸ ਤਰ੍ਹਾਂ ਧੱਕੇ ਖਾਂਦੀ ਰਹੇਗੀ? ਮੈਂ ਚੁੱਪਚਾਪ ਉਸ ਆਦਮੀ ਦੀ ਸਾਰੀ ਗੱਲ ਸੁਣ ਰਹੀ ਸੀ। ਉਹ ਆਦਮੀ ਜੋ ਗੱਲ ਕਹਿ ਰਿਹਾ ਸੀ, ਉਹ ਇੱਕ ਹਿਸਾਬ ਨਾਲ ਬਹੁਤ ਹੀ ਸਹੀ ਕਹਿ ਰਿਹਾ ਸੀ। ਮੈਂ ਜਦੋਂ ਤੋਂ ਵਿਆਹ ਕੀਤਾ ਹੈ, ਮੈਂ ਉਸ ਸਮੇਂ ਤੋਂ ਕਈ ਸਾਰੇ ਦੁੱਖ ਦੇਖੇ ਸੀ। ਮੇਰੇ ਪਤੀ ਨੇ ਕਦੇ ਵੀ ਮੇਰਾ ਸਾਥ ਨਹੀਂ ਦਿੱਤਾ। ਉਸਨੇ ਕਦੇ ਵੀ ਮੇਰੀ ਜ਼ਰੂਰਤ ਨੂੰ ਵੀ ਨਹੀਂ ਸਮਝਿਆ ਅਤੇ ਜੇਕਰ ਮੈਂ ਅੱਜ ਇਸ ਆਦਮੀ ਦੀ ਗੱਲ ਵੀ ਨਹੀਂ ਸੁਣਦੀ ਤਾਂ ਮੇਰੇ ਬੱਚਿਆਂ ਦੀ ਵੀ ਜ਼ਿੰਦਗੀ ਦਾ ਵੀ ਸਵਾਲ ਹੈ। ਮੈਨੂੰ ਆਪਣੇ ਬੱਚਿਆਂ ਲਈ ਇਸ ਆਦਮੀ ਦੇ ਨਾਲ ਵਿਆਹ ਕਰਨਾ ਹੀ ਪਵੇਗਾ। ਉਸ ਸਮੇਂ ਮੈਂ ਉਸ ਆਦਮੀ ਦੀ ਗੱਲ ਨੂੰ ਸਵੀਕਾਰ ਕਰ ਲਿਆ ਸੀ। ਫਿਰ ਉਸ ਆਦਮੀ ਨੇ ਮੇਰੇ ਕਹੇ ਮੁਤਾਬਿਕ ਮੈਨੂੰ 2 ਲੱਖ ਰੁਪਏ ਦਿੱਤੇ। ਫਿਰ ਮੈਂ ਤੁਰੰਤ ਆਪਣੇ ਬੱਚਿਆਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਕੁਝ ਦਿਨ ਮੇਰੇ ਬੱਚਿਆਂ ਦਾ ਇਲਾਜ ਚੱਲਦਾ ਰਿਹਾ ਤੇ ਉਸ ਦੇ ਬਾਅਦ ਮੇਰੇ ਬੱਚੇ ਬਿਲਕੁਲ ਸਿਹਤਮੰਦ ਹੋ ਚੁੱਕੇ ਸੀ। ਮੈਂ ਉਹਨਾਂ ਨੂੰ ਵਾਪਸ ਆਪਣੇ ਘਰ ਲੈ ਆਈ ਸੀ। ਹੁਣ ਕੁਝ ਦਿਨ ਬਾਅਦ ਉਹ ਆਦਮੀ ਮੇਰੇ ਘਰ ਆ ਪਹੁੰਚਿਆ ਤੇ ਉਸਨੇ ਮੇਰੇ ਪਤੀ ਨੂੰ 1 ਲੱਖ ਰੁਪਏ ਦੇ ਦਿੱਤੇ ਤੇ ਉਸ ਦੇ ਬਦਲੇ ਮੇਰੇ ਪਤੀ ਨੇ ਤੁਰੰਤ ਮੈਨੂੰ ਤਲਾਕ ਦੇ ਦਿੱਤਾ। ਉਸਨੇ ਇੱਕ ਵਾਰ ਵੀ ਮੇਰੇ ਬਾਰੇ ਵਿੱਚ ਬਿਲਕੁਲ ਵੀ ਨਹੀਂ ਸੋਚਿਆ।
ਮੈਂ ਵੀ ਚੁੱਪਚਾਪ ਤਲਾਕ ਦੇ ਪੇਪਰ ਤੇ ਸਾਈਨ ਕਰਕੇ ਉਸ ਆਦਮੀ ਦੇ ਨਾਲ ਮੰਦਿਰ ਵਿੱਚ ਜਾ ਕੇ ਵਿਆਹ ਕਰਾ ਲਿਆ ਤੇ ਉਸ ਦੇ ਘਰ ਵਿੱਚ ਆ ਕੇ ਰਹਿਣ ਲੱਗੀ। ਕੁਝ ਦਿਨ ਤਾਂ ਮੈਨੂੰ ਬਹੁਤ ਹੀ ਅਜੀਬ ਲੱਗ ਰਿਹਾ ਸੀ, ਪਰ ਹੌਲੀ-ਹੌਲੀ ਉਸ ਆਦਮੀ ਦਾ ਮੇਰੇ ਬੱਚਿਆਂ ਨੂੰ ਲੈ ਕੇ ਜੋ ਪਿਆਰ ਸੀ, ਉਸ ਨੂੰ ਦੇਖ ਕੇ ਮੈਂ ਵੀ ਪਿਘਲ ਗਈ ਸੀ, ਕਿਉਂਕਿ ਉਹ ਆਦਮੀ ਸੱਚ ਵਿੱਚ ਨੇਕ ਦਿਲ ਇਨਸਾਨ ਸੀ। ਉਸਨੇ ਮੇਰੇ ਬੱਚਿਆਂ ਤੇ ਆਪਣੇ ਬੱਚੇ ਵਿੱਚ ਕਦੇ ਵੀ ਫਰਕ ਨਹੀਂ ਰੱਖਿਆ ਸੀ। ਉਸਨੇ ਮੇਰੇ ਬੱਚਿਆਂ ਨੂੰ ਵੀ ਆਪਣੇ ਬੱਚੇ ਦੀ ਤਰ੍ਹਾਂ ਹੀ ਪਿਆਰ ਦਿੱਤਾ ਸੀ। ਜਦੋਂ ਵੀ ਉਹ ਸ਼ਾਮ ਨੂੰ ਘਰ ਵਾਪਸ ਆਉਂਦਾ ਤਾਂ ਆਪਣੇ ਬੱਚੇ ਦੇ ਨਾਲ-ਨਾਲ ਮੇਰੇ ਬੱਚਿਆਂ ਲਈ ਵੀ ਖਿਡੌਣੇ ਲੈ ਕੇ ਆਉਂਦਾ। ਹੁਣ ਹੌਲੀ-ਹੌਲੀ ਮੈਨੂੰ ਵੀ ਉਸ ਆਦਮੀ ਨਾਲ ਪਿਆਰ ਹੋਣ ਲੱਗਿਆ ਸੀ। ਵਿਆਹ ਹੋ ਜਾਣ ਤੋਂ ਬਾਅਦ ਅਸੀਂ ਇੱਕ ਵਾਰ ਵੀ ਸੁਹਾਗਰਾਤ ਨਹੀਂ ਮਨਾਈ ਸੀ, ਕਿਉਂਕਿ ਮੇਰੇ ਪਤੀ ਨੇ ਮੈਨੂੰ ਕਿਹਾ ਸੀ ਕਿ ਜਦੋਂ ਤੂੰ ਚਾਹੇਗੀ, ਉਸ ਸਮੇਂ ਹੀ ਮੈਂ ਤੇਰੇ ਨੇੜੇ ਆਵਾਂਗਾ। ਇਸ ਵਜ੍ਹਾ ਨਾਲ ਮੈਂ ਸ਼ਾਮ ਨੂੰ ਆਪਣੇ ਪਤੀ ਦੇ ਆਉਣ ਤੋਂ ਪਹਿਲਾਂ ਹੀ ਘਰ ਨੂੰ ਪੂਰੀ ਚੰਗੀ ਤਰ੍ਹਾਂ ਨਾਲ ਸਜਾ ਦਿੱਤਾ ਸੀ। ਜਦੋਂ ਮੇਰਾ ਪਤੀ ਘਰ ਦੇ ਅੰਦਰ ਦਾਖਲ ਹੋਇਆ ਤਾਂ ਮੈਨੂੰ ਤੇ ਘਰ ਨੂੰ ਦੇਖ ਕੇ ਹੈਰਾਨ ਰਹਿ ਗਿਆ ਸੀ। ਮੈਂ ਸਾਰੇ ਬੱਚਿਆਂ ਨੂੰ ਦੂਜੇ ਕਮਰੇ ਵਿੱਚ ਸੁਲਾ ਦਿੱਤਾ ਸੀ। ਮੈਂ ਆਪਣੇ ਪਤੀ ਦਾ ਹੱਥ ਫੜ ਕੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਕਮਰੇ ਵਿੱਚ ਜਾਂਦੇ ਹੀ ਮੇਰਾ ਪਤੀ ਅੱਖਾਂ ਫਾੜ ਕੇ ਮੈਨੂੰ ਦੇਖ ਰਿਹਾ ਸੀ। ਉਸ ਦੇ ਚਿਹਰੇ ਤੇ ਹਾਸੀ ਆ ਗਈ ਸੀ। ਮੈਂ ਉਸ ਦਾ ਹੱਥ ਫੜ ਕੇ ਕਿਹਾ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਆਇਆ ਤੇ ਮੇਰੀ ਜ਼ਿੰਦਗੀ ਬਦਲ ਚੁੱਕੀ ਹੈ। ਮੇਰੇ ਬੱਚਿਆਂ ਨੂੰ ਚੰਗਾ ਪਿਤਾ ਮਿਲ ਚੁੱਕਿਆ ਹੈ। ਜੇਕਰ ਤੁਸੀਂ ਮੇਰੀ ਜ਼ਿੰਦਗੀ ਵਿੱਚ ਨਾ ਆਉਂਦੇ ਤਾਂ ਸ਼ਾਇਦ ਹੁਣ ਵੀ ਮੈਂ ਆਪਣੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਝੇਲ ਰਹੀ ਹੁੰਦੀ। ਇਸ ਦੇ ਅੱਗੇ ਮੈਂ ਕੁਝ ਕਹਿਣ ਵਾਲੀ ਸੀ ਕਿ ਉਸ ਸਮੇਂ ਮੇਰੇ ਪਤੀ ਨੇ ਚੁੱਪ ਕਰਾਉਂਦੇ ਹੋਏ ਕਿਹਾ ਕਿ ਜੋ ਸਮਾਂ ਬੀਤ ਚੁੱਕਿਆ ਹੈ ਉਸ ਨੂੰ ਛੱਡ ਤੇ ਜੋ ਸਮਾਂ ਹੈ ਉਸ ਨੂੰ ਚੰਗੀ ਤਰ੍ਹਾਂ ਇੰਜੋਏ ਕਰ। ਫਿਰ ਅਸੀਂ ਦੋਵੇਂ ਇੱਕ ਦੂਜੇ ਦੇ ਗਲ ਲੱਗ ਗਏ ਤੇ ਫਿਰ ਅਸੀਂ ਇੱਕ ਦੂਜੇ ਨੂੰ ਖੂਬ ਪਿਆਰ ਕੀਤਾ ਸੀ। ਅੱਜ ਮੇਰੀ ਜੋ ਜਨਮਾਂ ਜਨਮਾਂ ਦੀ ਪਿਆਸ ਸੀ, ਮੈਂ ਉਹ ਪੂਰੀ ਕੀਤੀ ਸੀ। ਵਿਆਹ ਨੂੰ ਲੈ ਕੇ ਜੋ ਮੇਰੇ ਸੁਪਨੇ ਸੀ, ਉਹ ਅੱਜ ਪੂਰੇ ਹੋਏ ਸਨ। ਅੱਜ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰਾ ਪਤੀ ਹੋਏ। ਮੇਰਾ ਪਤੀ ਮੇਰੇ ਤੇ ਖੂਬ ਪਿਆਰ ਲੁਟਾ ਰਿਹਾ ਸੀ। ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।